ਇੱਕ ਘਰ ਦੇ ਵਿੱਚ ਅਕਸਰ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਬਹੁਤ ਜ਼ਿਆਦਾ ਲੜਾਈ ਝਗੜਾ ਪਤੀ ਪਤਨੀ ਦੇ ਵਿਚਕਾਰ ਹੁੰਦਾ ਸੀ। ਇੱਕ ਦਿਨ ਬਹੁਤ ਜ਼ਿਆਦਾ ਲੜਾਈ ਹੁੰਦੀ ਹੈ ਤੇ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੰਦਾ। ਇਸ ਤੋਂ ਬਾਅਦ ਉਹਦੀ ਲਾਸ਼ ਨੂੰ ਬਾਥਰੂਮ ਦੇ ਵਿੱਚ ਲੈ ਕੇ ਜਾਂਦਾ, ਇੱਕ ਸੂਟ ਕੇਸ ਦੇ ਵਿੱਚ ਪੈਕ ਕੀਤਾ ਜਾਂਦਾ ਅਤੇ ਜਦੋਂ ਉਹ ਸੂਟ ਕੇਸ ਨੂੰ ਉੱਥੋਂ ਲਿਜਾਣ ਦੀ ਕੋਸ਼ਿਸ਼ ਕਰਦਾ ਤਾਂ ਸੂਟ ਕੇਸ ਦਾ ਹੈਂਡਲ ਆ ਜਿਹੜਾ ਉਹ ਟੁੱਟ ਜਾਂਦਾ। ਤਾਂ ਇਸ ਤੋਂ ਬਾਅਦ ਉਹ ਸੋਚਦਾ ਵੀ ਹੁਣ ਮੈਂ ਕਿੱਥੇ ਨਵਾਂ ਸੂਟ ਕੇਸ ਲੈ ਕੇ ਆਉਂਗਾ। ਤਾਂ ਫਿਰ ਉਹ ਉਸ ਕਮਰੇ ਦੀ ਸਾਫ਼ ਸਫਾਈ ਕਰਦਾ। ਸਾਫ਼ ਸਫਾਈ ਕਰਨ ਤੋਂ ਬਾਅਦ ਉੱਥੇ ਹੀ ਉਸ ਸੂਟ ਕੇਸ ਨੂੰ ਰੱਖ ਕੇ ਉਹ ਤਕਰੀਬਨ ਉੱਥੋਂ ਸੱਤ ਸੌ ਕਿਲੋਮੀਟਰ ਦੂਰ ਚਲਾ ਜਾਂਦਾ ਅਤੇ ਜਾ ਕੇ ਫਿਰ ਪਰਿਵਾਰ ਵਾਲਿਆਂ ਨੂੰ ਫੋਨ ਕਾਲ ਕਰਦਾ ਹੈ ਤੇ ਦੱਸਦਾ ਕਿ ਮੈਂ ਕਤਲ ਕਰ ਦਿੱਤਾ, ਵੀ ਲਾਸ਼ ਫਲਾਨੀ ਜਗ੍ਹਾ ਤੇ ਪਈ ਹੈ, ਤੁਸੀਂ ਉਸ ਦਾ ਅੰਤਿਮ ਸੰਸਕਾਰ ਕਰਵਾ ਦੇਣਾ ਤਾਂ ਕਿ ਲਾਸ਼ ਗਲ ਸੜ ਨਾ ਜਾਵੇ। ਇਸ ਤੋਂ ਬਾਅਦ ਹਰ ਕੋਈ ਸੋਚਣ ਲਈ ਮਜਬੂਰ ਹੋ ਜਾਂਦਾ, ਇਹ ਕੈਸਾ ਰਿਸ਼ਤਾ ਸੀ। ਇਸ ਘਟਨਾ ਦੀ ਗੂੰਜ ਪੂਰੀ ਸਟੇਟ ਦੇ ਵਿੱਚ ਗੂੰਜਦੀ ਹੈ ਵੀ ਆਖਰਕਾਰ ਇਹ ਕੈਸਾ ਪਿਆਰ ਸੀ, ਹਰ ਕੋਈ ਜਾਣਨ ਦੇ ਲਈ ਬੇਤਾਬ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਮਹਾਰਾਸ਼ਟਰ ਦੇ ਵਿੱਚ ਪੈਂਦੇ ਬੈਂਗਲੁਰੂ ਦੀ ਹੈ। ਉੱਥੋਂ ਦੇ ਹੁਲੀਮਾਨੂ ਇਲਾਕੇ ਦੇ ਪੁਲਿਸ ਥਾਣੇ ਦੇ ਵਿੱਚ ਇੱਕ ਫੋਨ ਕਾਲ ਆਉਂਦੀ ਹੈ ਤਾਂ ਦੱਸਿਆ ਜਾਂਦਾ ਕਿ ਫਲਾਨੀ ਜਗ੍ਹਾ ਦੇ ਵਿੱਚ ਇੱਕ ਫਲਾਈਟ ਦੇ ਵਿੱਚ ਲਾਸ਼ ਮਿਲੀ ਹੈ, ਉਸ ਲਾਸ਼ ਨੂੰ ਤੁਸੀਂ ਤੁਰੰਤ ਆ ਕੇ ਦੇਖੋ। ਤਾਂ ਇਸ ਤੋਂ ਬਾਅਦ ਜਿਵੇਂ ਹੀ ਪੁਲਿਸ ਨੂੰ ਪਤਾ ਲੱਗਦਾ ਤਾਂ ਪੁਲਿਸ ਤੁਰੰਤ ਉਸ ਫਲਾਈਟ ਦੇ ਵਿੱਚ ਪਹੁੰਚਦੀ ਹੈ ਤੇ ਅੱਗੇ ਜਾ ਕੇ ਜਦੋਂ ਪੁਲਿਸ ਦੇਖਦੀ ਹੈ ਤਾਂ ਫਲਾਈਟ ਸੀ ਜਿਹੜਾ ਉਸ ਨੂੰ ਜਿੰਦਾ ਲੱਗਿਆ ਹੋਇਆ ਸੀ। ਤੇ ਇਸ ਤੋਂ ਬਾਅਦ ਉਸ ਫਲਾਈਟ ਦੇ ਮਾਲਕ ਨੂੰ ਬੁਲਾਇਆ ਜਾਂਦਾ, ਕਿਵੇਂ ਨਾ ਕਿਵੇਂ ਕਰਕੇ ਉਹ ਜਿੰਦੇ ਨੂੰ ਤੋੜਿਆ ਜਾਂਦਾ ਤੇ ਜਿਵੇਂ ਹੀ ਪੁਲਿਸ ਉਸ ਕਮਰੇ ਦੇ ਅੰਦਰ ਐਂਟਰ ਕਰਦੀ ਹੈ ਤਾਂ ਪੁਲਿਸ ਕੀ ਦੇਖਦੀ ਹੈ ਕਿ ਕਮਰਾ ਇੰਨਾ ਜ਼ਿਆਦਾ ਸਾਫ਼ ਸੀ ਕਿ ਇੰਝ ਲੱਗ ਹੀ ਨਹੀਂ ਰਿਹਾ ਸੀ ਕਿ ਉਸ ਜਗ੍ਹਾ ਤੇ ਕੋਈ ਕ੍ਰਾਈਮ ਹੋਇਆ ਹੋਇਆ ਜਾਂ ਕੋਈ ਕਤਲ ਹੋਇਆ ਹੋਇਆ। ਪੂਰੇ ਕਮਰੇ ਦੀ ਛਾਣਬੀਣ ਕੀਤੀ ਜਾਂਦੀ ਹੈ ਤਾਂ ਤਾਂ ਇਸ ਤੋਂ ਬਾਅਦ ਪੁਲਿਸ ਬਾਥਰੂਮ ਦੇ ਵਿੱਚ ਜਾਂਦੀ ਹੈ। ਬਾਥਰੂਮ ਦੇ ਵਿੱਚ ਇੱਕ ਸੂਟ ਕੇਸ ਪਿਆ ਨਜ਼ਰ ਆਉਂਦਾ। ਉਸ ਸੂਟ ਕੇਸ ਦਾ ਹੈਂਡਲ ਵੀ ਅੱਗੋਂ ਟੁੱਟਿਆ ਹੋਇਆ ਸੀ ਤਾਂ ਪੁਲਿਸ ਨੂੰ ਸ਼ੱਕ ਹੋ ਜਾਂਦਾ ਕਿ ਹੋ ਨਾ ਹੋ ਲਾਸ਼ ਇਸ ਸੂਟ ਕੇਸ ਦੇ ਵਿੱਚ ਆ। ਇਸ ਤੋਂ ਬਾਅਦ ਉਸ ਸੂਟ ਕੇਸ ਨੂੰ ਖੋਲ੍ਹਿਆ ਜਾਂਦਾ ਤੇ ਉਸ ਦੇ ਵਿੱਚੋਂ ਇੱਕ ਲਾਸ਼ ਬਰਾਮਦ ਹੁੰਦੀ ਹੈ। ਉਸ ਸੂਟ ਕੇਸ ਦੇ ਵਿੱਚੋਂ ਬੱਤੀ ਸਾਲਾ ਲੜਕੀ ਜਿਸ ਦਾ ਨਾਮ ਗੌਰੀ, ਉਹਦੀ ਲਾਸ਼ ਬਰਾਮਦ ਹੁੰਦੀ। ਇਸ ਤੋਂ ਬਾਅਦ ਪੁਲਿਸ ਲਾਸ਼ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਜਿਵੇਂ ਹੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਗੌਰੀ ਦੇ ਇੱਕ ਚਾਕੂ ਪੇਟ ਦੇ ਉੱਤੇ ਮਾਰਿਆ ਗਿਆ ਅਤੇ ਦੋ ਚਾਕੂ ਉਹਦੇ ਗਰਦਨ ਉੱਤੇ ਮਾਰੇ ਗਏ। ਇਸ ਤੋਂ ਬਾਅਦ ਇਹਦੀ ਲਾਸ਼ ਨੂੰ ਸੂਟਕੇਸ ਦੇ ਵਿੱਚ ਪੈਕ ਕੀਤਾ ਗਿਆ ਅਤੇ ਡਾਕਟਰਾਂ ਨੇ ਇਹ ਵੀ ਦੱਸਿਆ ਕਿ ਜੇ ਇਸ ਘਟਨਾ ਦੀ ਪਹਿਲਾਂ ਸੂਚਨਾ ਮਿਲ ਜਾਂਦੀ ਤਾਂ ਹੋ ਸਕਦਾ ਇਹ ਲੜਕੀ ਬਚ ਜਾਂਦੀ, ਕਿਉਂਕਿ ਗੌਰੀ ਤਕਰੀਬਨ ਚਾਰ ਪੰਜ ਘੰਟੇ ਉਸ ਸੂਟਕੇਸ ਦੇ ਵਿੱਚ ਜਿੰਦਾ ਰਹੀ। ਤਾਂ ਇਸ ਤੋਂ ਬਾਅਦ ਪੁਲਿਸ ਸੀ ਡੀ ਆਰ ਕਢਵਾਉਂਦੀ ਹੈ, ਪਤਾ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਕਿਸ ਫੋਨ ਤੋਂ ਪਹਿਲੀ ਵਾਰ ਫੋਨ ਕਾਲ ਆਈ। ਤਾਂ ਇਸ ਤੋਂ ਬਾਅਦ ਜਿਵੇਂ ਹੀ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਬੈਂਗਲੁਰੂ ਤੋਂ ਤਕਰੀਬਨ ਸੱਤ ਸੌ ਕਿਲੋਮੀਟਰ ਦੀ ਦੂਰੀ ਤੇ ਇੱਕ ਜ਼ਿਲ੍ਹਾ ਲੱਗਦਾ ਹੈ ਮਹਾਰਾਸ਼ਟਰ ਦੇ ਵਿੱਚ ਸਤਾਰਾਂ, ਉਸ ਜ਼ਿਲ੍ਹੇ ਦੇ ਵਿੱਚ ਇੱਕ ਇਲਾਕੇ ਦੇ ਵਿੱਚ ਹੋਂਡਾ ਸਿਟੀ ਗੱਡੀ ਖੜ੍ਹੀ ਹੈ, ਜੋ ਕਿ ਨਾ ਹਿੱਲ ਜੁਲ ਰਹੀ ਹੈ ਅਤੇ ਨਾ ਹੀ ਉਸ ਗੱਡੀ ਦੇ ਵਿੱਚ ਬੈਠਾ ਵਿਅਕਤੀ ਕੋਈ ਹਿੱਲ ਜੁਲ ਕਰ ਰਿਹਾ। ਤਾਂ ਇਸ ਤੋਂ ਬਾਅਦ ਉੱਥੋਂ ਦੇ ਆਸ ਪੜੋਸ ਦੇ ਲੋਕ ਪੁਲਿਸ ਨੂੰ ਕਾਲ ਕਰਦੇ ਨੇ ਤੇ ਦੱਸਦੇ ਨੇ ਕਿ ਇੱਥੇ ਇੱਕ ਹੋਂਡਾ ਸਿਟੀ ਗੱਡੀ ਖੜ੍ਹੀ ਹੈ, ਉਹਦੇ ਵਿੱਚ ਇੱਕ ਵਿਅਕਤੀ ਪਿਆ, ਪਰ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਮੂਵਮੈਂਟ ਨਹੀਂ ਕਰ ਰਿਹਾ। ਤਾਂ ਇਸ ਤੋਂ ਬਾਅਦ ਪੁਲਿਸ ਤੁਰੰਤ ਉੱਥੇ ਪਹੁੰਚਦੀ ਹੈ ਤੇ ਗੱਡੀ ਨੂੰ ਜਦੋਂ ਆ ਕੇ ਖੋਲ੍ਹਦੀ ਹੈ ਤਾਂ ਉਹਦੇ ਵਿੱਚੋਂ ਇੱਕ ਵਿਅਕਤੀ ਮਿਲਦਾ ਜਿਸ ਦਾ ਨਾਮ ਰਕੇਸ਼ ਖੇੜੇਕਰ, ਜਿਸ ਦੀ ਉਮਰ ਤਕਰੀਬਨ ਛੱਤੀ ਸਾਲ ਸੀ। ਤਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਮਿਲਦਾ। ਤਾਂ ਇਸ ਤੋਂ ਬਾਅਦ ਪੁਲਿਸ ਉਸ ਨੂੰ ਤੁਰੰਤ ਹੌਸਪੀਟਲ ਦੇ ਵਿੱਚ ਦਾਖਲ ਕਰਵਾਉਂਦੀ ਹੈ ਤੇ ਡਾਕਟਰ ਅੱਗੋਂ ਉਸ ਦਾ ਇਲਾਜ ਸ਼ੁਰੂ ਕਰਦੇ ਨੇ। ਡਾਕਟਰ ਦੱਸਦੇ ਨੇ ਕਿ ਜੇਕਰ ਇਸ ਨੂੰ ਤੁਸੀਂ ਟਾਈਮ ਤੇ ਲੈ ਆਏ ਤਾਂ ਬਹੁਤ ਵਧੀਆ ਹੋਇਆ, ਅਤੇ ਡਾਕਟਰ ਇਹ ਵੀ ਦੱਸਦੇ ਨੇ ਕਿ ਇਸ ਨੇ ਕੋਈ ਜ਼ਹਿਰੀਲੀ ਚੀਜ਼ ਪੀਤੀ ਆ, ਫਲੈਨ ਜੈਸੀ ਕੋਈ ਜ਼ਹਿਰੀਲੀ ਚੀਜ਼ ਇਸ ਨੇ ਨਿਗਲ ਲਈ ਹੈ। ਤਾਂ ਇਸ ਤੋਂ ਬਾਅਦ ਡਾਕਟਰ ਉਸਦਾ ਇਲਾਜ ਕਰਦੇ ਨੇ। ਤਾਂ ਡਾਕਟਰ ਦੱਸਦੇ ਨੇ ਕੁਝ ਟਾਈਮ ਬਾਅਦ ਇਸ ਨੂੰ ਹੋਸ਼ ਆ ਜਾਊਗਾ। ਤਾਂ ਇਸ ਤੋਂ ਬਾਅਦ ਜਿਵੇਂ ਹੀ ਉਸ ਨੂੰ ਹੋਸ਼ ਆਉਂਦਾ ਤਾਂ ਪੁਲਿਸ ਰਕੇਸ਼ ਖੇੜੇਕਰ ਤੋਂ ਪੁੱਛਗਿੱਛ ਕਰਦੀ ਹੈ, ਤਾਂ ਪੁੱਛਦੀ ਹੈ ਵੀ ਐਸੀ ਕੀ ਵਜ੍ਹਾ ਸੀ ਕਿ ਤੁਸੀਂ ਜ਼ਹਿਰੀਲੀ ਚੀਜ਼ ਨਿਗਲੀ। ਇਸ ਤੋਂ ਬਾਅਦ ਉਹ ਸਾਰੀ ਕਹਾਣੀ ਬਿਆਨ ਕਰਦਾ ਅਤੇ ਦੱਸਦਾ ਹੈ ਕਿ ਗੌਰੀ ਸਾਮਰੇਕਰ ਜੋ ਕਿ ਮੇਰੀ ਸਕੀ ਭੂਆ ਦੀ ਲੜਕੀ ਸੀ ਅਤੇ ਜੋ ਰਕੇਸ਼ ਖੇੜੇਕਰ ਸੀ ਉਹ ਮਾਮੇ ਦਾ ਲੜਕਾ ਸੀ, ਮਤਲਬ ਕਿ ਰਿਸ਼ਤੇ ਦੇ ਵਿੱਚ ਦੋਨੋਂ ਜਾਣੇ ਭੈਣ ਭਰਾ ਸੀ। ਗੌਰੀ ਉਹਨਾਂ ਦੇ ਘਰ ਪੜ੍ਹਾਈ ਕਰਨ ਵਾਸਤੇ ਆਈ ਹੋਈ ਸੀ। ਦੋਨੋਂ ਜਾਣੇ ਇਕੱਠੇ ਰਹਿੰਦੇ ਸੀ, ਬਹੁਤ ਹੀ ਖੁਸ਼ ਰਹਿੰਦੇ ਸੀ। ਇਸ ਤੋਂ ਬਾਅਦ ਦੋਨੋਂ ਜਾਣੇ ਇੱਕ ਦੂਜੇ ਨੂੰ ਚਾਹੁਣ ਲੱਗਦੇ ਨੇ, ਪਿਆਰ ਹੋ ਜਾਂਦਾ। ਚਾਰ ਸਾਲ ਉਹ ਆਪਣੇ ਹੀ ਘਰ ਦੇ ਵਿੱਚ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ। ਘਰਦਿਆਂ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗਦੀ। ਘਰਦਿਆਂ ਨੂੰ ਤਾਂ ਸਿਰਫ ਇਹ ਹੁੰਦਾ ਹੈ ਕਿ ਇਹ ਦੋਨੋਂ ਜਾਣੇ ਭੈਣ ਭਰਾ ਨੇ। ਤਾਂ ਇਸ ਤੋਂ ਬਾਅਦ ਇਹ ਤੈਅ ਕਰਦੇ ਨੇ ਕਿ ਕਿਉਂ ਨਾ ਆਪਾਂ ਵਿਆਹ ਕਰਵਾ ਲਈਏ। ਤਾਂ ਦੋ ਹਜ਼ਾਰ ਤੇਈ ਆ ਜਾਂਦਾ, ਦੋ ਹਜ਼ਾਰ ਤੇਈ ਦੇ ਵਿੱਚ ਇਹ ਫੈਸਲਾ ਕਰਦੇ ਨੇ ਅਤੇ ਜਿਵੇਂ ਹੀ ਇਹ ਗੱਲ ਗੌਰੀ ਦੇ ਪਰਿਵਾਰ ਨੂੰ ਪਤਾ ਲੱਗਦੀ ਆ ਤੇ ਗੌਰੀ ਦਾ ਪਰਿਵਾਰ ਉਸ ਨੂੰ ਮਨਾ ਕਰ ਦਿੰਦਾ ਇਸ ਗੱਲ ਤੋਂ, ਰਕੇਸ਼ ਤੇਰਾ ਰਿਸ਼ਤੇ ਦੇ ਵਿੱਚ ਭਰਾ ਲੱਗਦਾ ਹੈ, ਜੇਕਰ ਤੁਸੀਂ ਵਿਆਹ ਕਰਵਾਓਗੇ ਤਾਂ ਸਮਾਜ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਬਦਨਾਮੀ ਹੋਵੇਗੀ। ਪਰ ਇਹ ਦੋਨੋਂ ਜਾਣੇ ਨਹੀਂ ਮੰਨਦੇ। ਇਸ ਤੋਂ ਬਾਅਦ ਇਹ ਵਿਆਹ ਕਰਵਾ ਲੈਂਦੇ ਨੇ। ਵਿਆਹ ਕਰਵਾਉਣ ਤੋਂ ਬਾਅਦ ਗੌਰੀ ਉਸੇ ਘਰ ਦੇ ਵਿੱਚ ਹੁਣ ਬਹੂ ਬਣ ਕੇ ਰਹਿਣਾ ਸ਼ੁਰੂ ਕਰ ਦਿੰਦੀ ਆ, ਜਿਸ ਘਰ ਦੇ ਵਿੱਚ ਕਿਸੇ ਟਾਈਮ ਉਹ ਪੜ੍ਹਨ ਦੇ ਲਈ ਆਈ ਹੋਈ ਸੀ। ਤਾਂ ਥੋੜ੍ਹਾ ਟਾਈਮ ਲੰਘਦਾ ਤਾਂ ਰਕੇਸ਼ ਦੀ ਮਾਤਾ ਅਤੇ ਗੌਰੀ ਦੇ ਵਿਚਕਾਰ ਝਗੜਾ ਹੋਣਾ ਸ਼ੁਰੂ ਹੋ ਜਾਂਦਾ। ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਝਗੜਾ ਹੁੰਦਾ। ਝਗੜਾ ਨਿੱਤ ਨਿੱਤ ਹੋਣ ਕਰਕੇ ਰਕੇਸ਼ ਫੈਸਲਾ ਕਰਦਾ ਵੀ ਕਿਉਂ ਨਾ ਆਪਾਂ ਇੱਥੋਂ ਬੈਂਗਲੁਰੂ ਰਹਿਣਾ ਸ਼ੁਰੂ ਕਰ ਦਈਏ। ਤਾਂ ਇਸ ਤੋਂ ਬਾਅਦ ਉਹ ਇੱਕ ਕਿਰਾਏ ਦੇ ਮਕਾਨ 'ਤੇ ਬੈਂਗਲੁਰੂ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਤੇ ਇਸ ਤੋਂ ਬਾਅਦ ਥੋੜ੍ਹਾ ਟਾਈਮ ਲੰਘਦਾ ਤਾਂ ਉੱਥੇ ਵੀ ਇਹਨਾਂ ਦੀ ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਂਦਾ। ਛੋਟੀਆਂ-ਛੋਟੀਆਂ ਗੱਲਾਂ 'ਤੇ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਤਾਂ ਥੋੜ੍ਹੇ ਟਾਈਮ ਬਾਅਦ ਦਿਨ ਆਉਂਦਾ ਛੱਬੀ ਮਾਰਚ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਰਕੇਸ਼ ਅਤੇ ਗੌਰੀ ਦੇ ਵਿਚਕਾਰ ਫਿਰ ਝਗੜਾ ਹੁੰਦਾ। ਪਹਿਲਾਂ ਤਾਂ ਇਹ ਖਾਣਾ ਬਣਾ ਕੇ ਖਾਂਦੇ ਨੇ। ਉਸ ਤੋਂ ਬਾਅਦ ਗੌਰੀ ਰਕੇਸ਼ ਨੂੰ ਇਹ ਗੱਲ ਕਹਿੰਦੀ ਹੈ ਕਿ ਤੂੰ ਤਾਂ ਦੇਖ ਆਪਣਾ ਕੰਮ ਕਰਦਾ ਰਹਿਣਾ, ਕਿਉਂਕਿ ਰਕੇਸ਼ ਜਿਹੜਾ ਉਹ ਪ੍ਰਾਈਵੇਟ ਕੰਪਨੀ ਦੇ ਵਿੱਚ ਪ੍ਰੋਜੈਕਟ ਮੈਨੇਜਰ ਵਜੋਂ ਕੰਮ ਕਰਦਾ ਸੀ ਅਤੇ ਗੌਰੀ ਚਾਹੁੰਦੀ ਸੀ ਕਿ ਮੈਂ ਵੀ ਕਿਤੇ ਬਾਹਰ ਜਾ ਕੇ ਨੌਕਰੀ ਕਰਾਂ। ਗੌਰੀ ਇਸੇ ਗੱਲ ਤੋਂ ਪਰੇਸ਼ਾਨ ਰਹਿੰਦੀ ਸੀ ਅਤੇ ਜਦੋਂ ਇਹ ਗੱਲ ਵਾਰ-ਵਾਰ ਗੌਰੀ ਰਕੇਸ਼ ਨੂੰ ਕਹਿੰਦੀ ਹੈ ਤਾਂ ਰਕੇਸ਼ ਗੌਰੀ ਦੇ ਥੱਪੜ ਮਾਰ ਦਿੰਦਾ। ਇਸ ਤੋਂ ਬਾਅਦ ਗੌਰੀ ਰਕੇਸ਼ ਵੱਲ ਚਾਕੂ ਛੱਡ ਦਿੰਦੀ ਹੈ, ਆਪਣੇ ਕੋਲ ਪਿਆ ਚਾਕੂ ਚੱਕ ਕੇ ਉਸ ਵੱਲ ਮਾਰਦੀ ਹੈ, ਜੋ ਕਿ ਰਕੇਸ਼ ਦੇ ਜਾ ਕੇ ਲੱਗਦਾ, ਪਰ ਉਹ ਕੋਈ ਜ਼ਿਆਦਾ ਨਹੀਂ ਵੱਜਦਾ, ਸੱਟ ਥੋੜ੍ਹੀ ਹੁੰਦੀ ਹੈ, ਪਰ ਉਸਦਾ ਗੁੱਸਾ ਰਕੇਸ਼ ਦੇ ਵਿੱਚ ਬਹੁਤ ਜ਼ਿਆਦਾ ਭਰ ਜਾਂਦਾ। ਇਸ ਤੋਂ ਬਾਅਦ ਰਕੇਸ਼ ਉਸੇ ਚਾਕੂ ਨਾਲ ਗੌਰੀ ਦੇ ਪਹਿਲਾਂ ਤਾਂ ਪੇਟ ਉੱਤੇ ਵਾਰ ਕਰਦਾ, ਇਸ ਤੋਂ ਬਾਅਦ ਉਹਦੀ ਗਰਦਨ ਦੇ ਉੱਤੇ ਵਾਰ ਕੀਤਾ ਜਾਂਦਾ। ਜਦੋਂ ਫਿਰ ਗੌਰੀ ਡਿੱਗ ਪੈਂਦੀ ਹੈ ਤਾਂ ਇਸ ਤੋਂ ਬਾਅਦ ਉਸਨੂੰ ਇੱਕ ਸੂਟਕੇਸ ਦੇ ਵਿੱਚ ਉਹ ਪੈਕ ਕਰਕੇ ਬਾਥਰੂਮ ਦੇ ਵਿੱਚ ਰੱਖ ਦਿੰਦਾ। ਇਸ ਤੋਂ ਬਾਅਦ ਉਸਦੀ ਲਾਸ਼ ਕੋਲ ਬੈਠ ਕੇ ਗੱਲਾਂ ਵੀ ਕਰਦਾ ਤੇ ਉਸਨੂੰ ਕਹਿੰਦਾ ਕਿ ਜੇਕਰ ਤੂੰ ਮੇਰੇ ਨਾਲ ਨਾ ਲੜਾਈ ਝਗੜਾ ਕਰਦੀ, ਨਾ ਮੇਰੇ ਪਰਿਵਾਰ ਤੋਂ ਮੈਨੂੰ ਵੱਖ ਕਰਦੀ, ਤਾਂ ਅੱਜ ਇਹ ਦਿਨ ਤੈਨੂੰ ਦੇਖਣ ਨੂੰ ਨਾ ਮਿਲਦਾ। ਇਸ ਤੋਂ ਬਾਅਦ ਉਹ ਉਸ ਜਗ੍ਹਾ ਤੋਂ ਫਰਾਰ ਹੋ ਜਾਂਦਾ, ਤਕਰੀਬਨ ਸੱਤ ਸੌ ਕਿਲੋਮੀਟਰ ਦੂਰ ਜ਼ਿਲ੍ਹਾ ਸਤਾਰਾਂ ਦੇ ਵਿੱਚ ਪਹੁੰਚ ਜਾਂਦਾ। ਉੱਥੇ ਜਾ ਕੇ ਉਹ ਆਪਣੀ ਗੱਡੀ ਸਾਈਡ 'ਤੇ ਲਾਉਂਦਾ, ਇੱਕ ਦੁਕਾਨ 'ਤੇ ਜਾਂਦਾ ਅਤੇ ਦੁਕਾਨਦਾਰ ਨੂੰ ਕਹਿੰਦਾ ਕਿ ਮੈਨੂੰ ਫਲੈਨ ਚਾਹੀਦੀ ਹੈ, ਮੈਂ ਘਰ ਦੀ ਸਾਫ਼ ਸਫਾਈ ਕਰਨੀ ਹੈ। ਇਸ ਤੋਂ ਬਾਅਦ ਉਹ ਫਲੈਨ ਪੀ ਕੇ ਗੱਡੀ ਦੇ ਵਿੱਚ ਪੈ ਜਾਂਦਾ।
ਅਤੇ ਬੇਹੋਸ਼ ਹੋ ਜਾਂਦਾ ਹੈ ਅਤੇ ਲੋਕ ਇਸ ਖੜ੍ਹੀ ਗੱਡੀ ਦੀ ਸੂਚਨਾ ਪੁਲਿਸ ਨੂੰ ਦੇ ਦਿੰਦੇ ਨੇ। ਪਰ ਦੂਸਰੇ ਪਾਸੇ ਰਕੇਸ਼ ਆਪਣੇ ਪਰਿਵਾਰ ਨੂੰ ਵੀ ਫੋਨ ਕਰਦਾ ਅਤੇ ਲੜਕੀ ਦੇ ਭਰਾ ਨੂੰ ਵੀ ਫੋਨ ਕਰਦਾ ਕਿ ਲਾਸ਼ ਦਾ ਜਲਦੀ ਅੰਤਿਮ ਸੰਸਕਾਰ ਕਰ ਦੇਣਾ ਤਾਂ ਕਿ ਲਾਸ਼ ਸੜ ਨਾ ਜਾਵੇ। ਇਸ ਤੋਂ ਬਾਅਦ ਪੁਲਿਸ ਰਕੇਸ਼ ਦੀ ਸੀ ਡੀ ਆਰ ਕਢਵਾਉਂਦੀ ਹੈ ਅਤੇ ਸੀ ਡੀ ਆਰ ਦੇ ਆਧਾਰ 'ਤੇ ਰਕੇਸ਼ ਨੂੰ ਫੜਿਆ ਜਾਂਦਾ। ਹਰ ਕੋਈ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਕਿ ਇਹ ਕੈਸਾ ਪਿਆਰ ਸੀ। ਪਹਿਲਾਂ ਤਾਂ ਪਿਆਰ ਕੀਤਾ ਜਾਂਦਾ ਆਪਣੀ ਹੀ ਸਕੀ ਭੂਆ ਦੀ ਕੁੜੀ ਦੇ ਨਾਲ, ਉਸ ਤੋਂ ਬਾਅਦ ਵਿਆਹ ਵੀ ਕਰਵਾਇਆ ਜਾਂਦਾ ਅਤੇ ਜਦੋਂ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਦਿਖਦਾ ਤਾਂ ਉਸਦਾ ਕਤਲ ਕਰ ਦਿੱਤਾ ਜਾਂਦਾ। ਇਸ ਕਤਲਕਾਂਡ ਦੀ ਗੂੰਜ ਫਿਰ ਪੂਰੀ ਸਟੇਟ ਦੇ ਵਿੱਚ ਗੂੰਜਦੀ ਹੈ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ। ਮਿਲਦੇ ਕਿਸੇ ਨਵੀਂ ਕ੍ਰਾਈਮ News ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.